ਸਮਾਣਾ ਉਪਮੰਡਲ ਦੇ ਪਿੰਡ ਮਵੀ ਕਲਾਂ ਦੇ ਵਿੱਚ ਦੋ ਧਿਰਾਂ ਦੀ ਜਿਹੜੇ ਗੁਆਂਢੀ ਸੀ ਉਹਨਾਂ ਦਾ ਝਗੜਾ ਹੋਇਆ ਸਵੇਰੇ ਕੋਈ ਗੇਟ ਨੂੰ ਲੈ ਕੇ, ਜਿਸ ਦੇ ਵਿੱਚ ਦੋਹਾਂ ਪਾਰਟੀਆਂ ਦੇ ਜਿਹੜੇ ਜ਼ਖਮੀ ਵਿਅਕਤੀ ਹੈ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ। ਔਰ ਇੱਕ ਪੱਖ ਦਾ ਕਹਿਣਾ ਹੈ ਵੀ ਅਸੀਂ ਗੇਟ ਲਗਾ ਰਹੇ ਸੀ, ਦੂਜੇ ਪੱਖ ਦਾ ਕਹਿਣਾ ਹੈ ਵੀ ਸਾਡਾ ਉਹਨਾਂ ਦਾ ਗੇਟ ਉੱਥੇ ਨਹੀਂ ਬਣਦਾ, ਰਸਤਾ ਨਹੀਂ ਹੈ, ਰਸਤਾ ਸਾਡਾ ਮਤਲਬ ਪੁਰਾਣਾ ਹੈ। ਇਹ ਦੋਨਾਂ ਦਾ ਮੁੱਦੇ ਨੂੰ ਲੈ ਕੇ ਝਗੜਾ ਹੋਇਆ ਹੈ ਔਰ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਬਿਆਨ ਦਰਜ ਕਰਨ ਕੇ ਬਾਅਦ ਕਾਰਵਾਈ ਕਰਨ ਦੀ ਗੱਲ ਕਹਿ ਰਹੀ ਹੈ। ਹਾਂਜੀ, ਕੀ ਨਾਮ ਤੁਹਾਡਾ?
ਸਾਡੇ ਜਸਵਿੰਦਰ ਖਾਨ ਜੀ, ਸਦੀਕ ਖਾਨ ਜੀ।
ਹਾਂ, ਪਿਤਾ ਦਾ ਨਾਮ? ਹਾਂ, ਝਗੜਾ ਕਿਸ ਗੱਲ ਤੋਂ ਹੋਇਆ ਤੁਹਾਡਾ?
ਸਾਡੀ ਜੀ ਪਰਸਨਲ ਜਗ੍ਹਾ ਜੀ, ਸਾਡੇ ਜਿਹੜੇ ਗੁਆਂਢੀ ਨੇ ਉੱਥੇ ਉਹ ਧੱਕੇ ਨਾਲ ਗੇਟ ਕੱਢਣਾ ਚਾਹੁੰਦੇ ਨੇ ਜੀ ਉਹ, ਜਿਹੜਾ ਕਿ ਸਾਡਾ ਯਾਨੀ ਕਿ ਜਿਹੜਾ ਮੈਟਰ ਹੈ ਇਹ ਪੁਲਿਸ ਪ੍ਰਸ਼ਾਸਨ ਯਾਨੀ ਕਿ ਪੁਲਿਸ ਚੌਂਕੀ ਦੇ ਵਿੱਚ ਵੀ ਪਿਆ ਜੀ।
ਹੂੰ ਕਿੰਨੇ ਟਾਈਮ ਤੋਂ ਪਏ ਪੁਲਿਸ ਕੋਲ?
ਇਹ ਕਾਫੀ ਦਿਨਾਂ ਦਾ ਪਿਆ ਯਾਨੀ ਕਿ ਜੀ, ਅਤੇ ਇੰਚਾਰਜ ਸਾਹਿਬ ਦੀ ਆਹ ਮਿਸਿਜ ਦੀ ਆਉਣ ਕਰਕੇ ਉਹਦੇ ਕਰਕੇ ਦੋ ਦਿਨ ਯਾਨੀ ਕਿ ਆਹ ਹੋ ਗਿਆ ਜੀ।
ਹੂੰ
ਅੱਜ ਉਹ ਸਵੇਰੇ ਚਾਰ ਕੁ ਵਜੇ ਦੇ ਕਰੀਬ ਯਾਨੀ ਕਿ ਮੈਕਸੀਮਮ ਉਹ ਗੇ ਗੇਟ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਧੱਕੇ ਨਾਲ ਜੀ। ਅਸੀਂ ਉਦੋਂ ਉਹਨਾਂ ਨੂੰ ਹੱਥ ਬੰਨ੍ਹ ਕੇ, ਹਾਂਜੀ, ਅਸੀਂ ਉਹਨਾਂ ਨੂੰ ਰੋਕਿਆ ਜੀ।
ਤੁਸੀਂ ਰੋਕਿਆ ਉਹਨਾਂ ਨੂੰ ਫਿਰ?
ਚਲੋ ਉਹ ਰੁਕ ਗਏ ਜੀ। ਉਹ ਕਹਿੰਦੇ ਸ ਦਿਨੇ ਚੜ੍ਹੇ ਜੀ, ਦੁਬਾਰੋਂ ਫਿਰ ਉਹ ਆਪਦੇ ਸਾਰੇ ਪਰਿਵਾਰ ਸਮੇਤ ਬੱਚਿਆਂ ਸਮੇਤ ਆ ਕੇ ਜੀ ਪੁਲਿਸ ਪਾਰਟੀ ਦੇ ਦੇ ਹੁੰਦੇ ਜੀ ਸਾਡੇ 'ਤੇ ਹਮਲਾ ਕੀਤਾ ਗਿਆ ਜੀ। ਸਾਨੂੰ ਅਲਫਾਜ਼ ਨੇ ਜੀ।
ਪੁਲਿਸ ਨੇ ਰੋ- ਪੁਲਿਸ ਨੇ ਰੋਕਿਆ ਨਹੀਂ ਫਿਰ?
ਪੁਲਿਸ ਜੀ ਉਹ ਉਹਨਾਂ ਦੇ ਮੈਂ ਸਾਰਾ ਆਹ ਜੀ ਰਿਕਾਰਡਿੰਗ ਉਹਦੇ ਵਿੱਚ ਪਈ ਹੈ ਜੀ ਸਾਰੀ ਕੈਮਰੇ ਦੇ ਵਿੱਚ ਜੀ, ਅਤੇ ਜਿੰਨਾ ਵੀ ਹੈ ਯਾਨੀ ਕਿ ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਚਾਹੇ ਪੁੱਛਿਆ ਜਾਵੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲੇ ਜੀ।
ਕਿਸ ਗੱਲ ਤੇ ਝਗੜਾ ਹੋਇਆ ਤੁਹਾਡਾ?
ਸਾਡਾ ਕੁਛ ਨਹੀਂ ਝਗੜਾ ਹੋਇਆ, ਅਸੀਂ ਗੇਟ ਲਾਉਂਦੇ ਸੀ ਵੀ ਕਹਿੰਦੇ ਵੀ ਸ਼ੇਰ ਆਉਂਦਾ, ਐਂ ਆਉਂਦਾ, ਅਸੀਂ ਦੋ ਹੀ ਜੀਅ ਪੈਂਦੇ ਹਾਂ ਉੱਥੇ।
ਹਾਂਜੀ, ਗੇਟ ਲਾਉਂਦੇ ਹੋ ਤੁਸੀਂ?
ਹਾਂ, ਗੇਟ ਲਾਉਂਦੇ ਤੇ ਅਸੀਂ ਵੀ ਸਾਡੇ ਗੇਟ ਪੱਟ ਕੇ ਅੰਦਰ ਆ ਵੜੇ ਇਹ, ਸਾਡਾ ਕੁੱਟ ਕਟਹਿਰਾ ਕਰਿਆ ਇਹਨਾਂ ਨੇ।
ਹੂੰ
ਇਹ ਇਹਨਾਂ ਦੇ ਲਵੇ ਸੋਟੀਆਂ ਤੇ ਸਾਡੇ, ਅਸੀਂ ਹਜੇ ਖਾਲੀ ਹੱਥੀਂ ਸੀ।
ਤੁਹਾਡਾ ਕੌਣ ਕੌਣ ਦਾ ਇੱਕ ਮੁੰਡੇ ਕੀ ਲੱਗਦੇ ਆ ਤੁਹਾਡੇ?
ਮੁੰਡੇ ਮੇਰੇ ਇੱਕ ਪੋਤਾ, ਇੱਕ ਦੋ ਮੇਰੇ ਮੁੰਡੇ ਨੇ, ਦਾਖਲ ਨਹੀਂ ਹੈਗਾ ਮੇਰਾ ਮੁੰਡਾ ਇੱਕ, ਮੇਰੇ ਘਰ ਵਾਲਾ ਉਹ।
ਤੁਹਾਡੇ ਗੇਟ ਤੋੜਿਆ ਇਹਨਾਂ ਨੇ?
ਹਾਂ, ਧੱਕੇ ਮਾਰੇ ਨੇ ਜੀ ਸਾਨੂੰ, ਅੰਦਰ ਵੜ ਕੇ ਕੁੱਟ ਕੁੱਟ ਕੇ ਆਏ ਨੇ। ਸਾਡੇ ਕੰਧਾਂ ਦੇ ਉੱਤੇ ਕੈਮਰੇ, ਉਹਨਾਂ ਦੀਆਂ ਕੰਧਾਂ ਦੇ ਕੈਮਰੇ ਰੱਖ ਰੱਖੇ ਨੇ, ਸਾਡੀ ਘਰ ਦੀ ਸਾਰੀ ਰਿਕਾਰਡਿੰਗ ਲੈ ਰਹੇ ਨੇ ਉਹ।
ਅੱਜ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਡੇ ਕੋਲ ਕਾਫੀ ਸੱਤ ਛੇ ਸੱਤ ਪੇਸ਼ੈਂਟ ਆਏ ਸੀਗੇ ਲੜਾਈ ਝਗੜੇ ਦੇ ਕੇਸ ਨਾਲ।
ਜੀ, ਕਿਹੜੇ ਪਿੰਡ ਦੇ ਹੈ?
ਇਹ ਮਵੀ ਕਲਾਂ ਪਿੰਡ ਦੇ ਨੇ।
ਅੱਛਾ
ਤਿੰਨ ਕੁ ਮੇਰੇ ਖਿਆਲ ਇੱਕ ਪਾਰਟੀ ਦੀਆਂ, ਚਾਰ ਇੱਕ ਪਾਰਟੀ ਦੇ ਨੇ ਬੱਚੇ। ਇਹਨਾਂ ਦੀ ਕੋਈ ਆਪਸ 'ਚ ਲੜਾਈ ਹੋਈ ਹੈ ਸਵੇਰੇ ਪਿੰਡ 'ਚ।
ਜੀ, ਤੇ ਇਹਨਾਂ ਦਾ ਫਸਟ ਹੋ ਗਿਆ
ਫਸਟ ਏਡ ਹੋ ਗਿਆ, ਐਮ ਐਲ ਸੀ ਕੱਟ ਰਹੇ ਹਾਂ, ਪੀ ਆਈ ਬਸ ਕਰਦੇ ਪਏ ਹਾਂ ਅਸੀਂ।
ਪੀ ਆਈ।
ਆਪਾਂ ਨੂੰ ਥੋੜ੍ਹੀ ਦੇ ਸਕਦੇ ਹਾਂ ਜਦੋਂ ਕੋਈ ਤਾਂ ਸਬ ਰਾਤ ਨਹੀਂ, ਇਹ ਅੱਜ ਸਵੇਰ ਕਰੀਬ ਅੱਠ ਵਜੇ ਦੀ ਦੀ ਗੱਲ ਟਾਈਮ ਆ ਤੇ ਮੇਰੇ ਚੌਂਕੀ ਅ, ਮਵੀ ਕਲਾਂ ਤੋਂ ਕੁਝ ਨੂੰ ਇਤਲਾਹ ਮਿਲੀ ਸੀਗੀ ਕੋਈ ਗਲੀ ਪਿੱਛੇ ਝਗੜਾ ਚ- ਸੀਗਾ ਤੇ ਕੋਈ ਰਸਤੇ ਦੇ ਵਿੱਚ, ਗਲੀ ਵਾਲੇ ਰਸਤੇ ਦੇ ਵਿੱਚ ਕੋਈ ਗੇਟ ਕੱਢਦਾ ਸੀਗਾ। ਦੂਜੀ ਧਿਰ ਕਹਿੰਦੀ ਸੀ ਵੀ ਅਸੀਂ ਇਹ ਜਗ੍ਹਾ ਸਾਰੀ ਮੁੱਲ ਖਰੀਦੀ ਹੋਈ ਆ, ਸਾਡੀ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ ਵੀ ਕੋਈ ਗੇਟ ਨਹੀਂ ਹੈਗਾ ਕਿਸੇ ਦਾ। ਤੇ ਉਹ ਉਸ ਅ, ਉਸ ਸੰਬੰਧੀ ਮੇਰੇ ਚੌਂਕੀ ਦੇ ਵਿੱਚੋਂ ਮਤਲਬ ਕੁਝ ਮੁਲਾਜ਼ਮ ਗਏ ਸੀ, ਜੋ ਮੁਲਾਜ਼ਮਾਂ ਦੇ ਮੈਨੂੰ ਦੋ ਪਤਾ ਲੱਗਣ ਦੇ ਦੱਸਣ ਦੇ ਮੁਤਾਬਕ ਇਹ ਪਤਾ ਚੱਲਿਆ ਵੀ ਉੱਥੇ ਕਿੰਨਾ ਲੜਾਈ ਹੋਈ ਹੈ ਦੋ ਤਰ੍ਹਾਂ ਦੀ। ਦੋ ਤਰ੍ਹਾਂ ਦੀ ਲੜਾਈ ਹੋਣ ਕਰਕੇ ਵੀ ਜਿਹੜੀ ਹੈਗੀ ਆ ਉਸ ਹ- ਹਸਪਤਾਲ ਦੇ ਵਿੱਚ ਦਾਖਲ ਨੇਗੇ, ਜੇਰੇ ਇਲਾਜ ਨੇਗੀਆਂ। ਅਸੀਂ ਉਸ ਸੰਬੰਧੀ ਐਮ ਐਲ ਆਰਾਂ ਵਗੈਰਾ ਉਹਨਾਂ ਦੀ ਲੈ ਰਹੇ ਹਾਂ ਤੇ ਬਿਆਨ ਲਿਖ ਕੇ ਜੋ ਫਰਦਰ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਇਹ ਵੀ ਜਾਣਕਾਰੀ ਮਿਲੀ ਹੈ ਵੀ ਜਬ ਪੁਲਿਸ ਗਈ थी, ਪੁਲਿਸ की मौजूदगी में भी एक ਪਾਰਟੀ ਵੱਲੋਂ
ਇਸ ਸੰਬੰਧੀ ਵੀ ਮੈਂ ਕਹਿੰਦਾ ਥੋੜ੍ਹਾ ਵੈਰੀਫਾਈ ਕਰ ਰਿਹਾ ਜੇਕਰ ਇਹੋ ਜਿਹੀ ਵੀ।
ਸੀਸੀਟੀਵੀ से ਲਿਓਗੇ, ਦੇਖੋਗੇ?
ਹਾਂ, ਦੇਖੋ ਇਸ- ਉੱਥੇ ਸੀ ਸੀ ਟੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੇ, ਠੀਕ ਆ। ਅਸੀਂ ਸੀ ਸੀ ਟੀ ਦੀ ਫੁਟੇਜ ਦੀ ਵੀ ਕਹਿੰਦਾ ਮਦਦ ਲਵਾਂਗੇ ਇਸ ਮੈਟਰ ਦੇ ਵਿੱਚ। ਜੇਕਰ ਕੋਈ ਇਹੋ ਜਿਹੀ ਵੀ ਗੱਲ ਹੁੰਦੀ ਆ ਤਾਂ ਵੀ ਕਾਰਵਾਈ ਬਣਦੀ ਕਾਰਵਾਈ ਕਰਾਂਗੇ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.